ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ America ਦੇ ਵਿੱਚੋਂ ਤੀਸਰਾ ਜਹਾਜ਼ ਚੱਲ ਪਿਆ, ਤਾਂ ਉਹਦੇ ਵਿੱਚ ਇੱਕ ਸੌ ਸਤਵੰਜਾ ਬੰਦੇ ਦੱਸੇ ਜਾ ਰਹੇ ਨੇ। ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਇਹ ਦੇਖਾਂਗੇ ਕਿ ਭਾਰਤ ਦੇ ਜਿੰਨੇ ਨੌਜਵਾਨ ਆ ਰਹੇ ਨੇ, ਪੰਜਾਬੀਆਂ ਦੀ ਸੰਖਿਆ ਕਿੰਨੀ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ। ਔਰ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਇਹਨਾਂ ਨੂੰ ਲੱਗਦਾ ਜਿਵੇਂ ਕਿ ਟਰੰਪ ਸਰਕਾਰ ਔਰ ਮੋਦੀ ਸਰਕਾਰ ਕਿਹਾ ਜਾ ਰਿਹਾ, ਯਾਨੀ America ਦੇ ਰਾਸ਼ਟਰਪਤੀ ਟਰੰਪ, ਇਹ ਦੋਵੇਂ ਰਲ ਕੇ ਯਾਨੀ ਟਾਰਗੇਟ ਕਰ ਰਹੇ ਨੇ ਕੱਲੇ ਪੰਜਾਬ ਨੂੰ। ਔਰ ਜਿਹੜਾ ਤੀਸਰਾ ਜਹਾਜ਼ ਚੱਲਿਆ, ਉਦੋਂ ਬਾਅਦ ਇੱਕ ਚੌਥੇ ਜਹਾਜ਼ ਦੀ ਵੀ ਜਿਹੜੀ ਕਿ ਸ਼ੰਕਾ ਜਤਾਈ ਜਾ ਰਹੀ ਹੈ। ਪਹਿਲੀ ਖਬਰ ਤਾਂ ਇਹੀ ਹੈ। ਔਰ ਦੂਸਰੀ ਖਬਰ ਜਿਹੜੀ ਸਭ ਤੋਂ ਵੱਡੀ ਖਬਰ ਹੈ, ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਅਸਤੀਫਾ ਦੇਣ ਜਾ ਰਹੇ ਨੇ। ਅਗਲਾ ਮੁੱਖ ਮੰਤਰੀ ਕੌਣ ਹੋ ਸਕਦਾ, ਉਹਦਾ ਵੀ ਤੁਹਾਨੂੰ ਨਾਮ ਦੱਸਾਂਗੇ। ਔਰ ਹੁਣ ਮੈਂ ਤੁਹਾਨੂੰ ਪਹਿਲਾਂ ਪਹਿਲੀ ਖਬਰ ਦੱਸੂੰਗਾ, America ਦੇ ਵਿੱਚੋਂ ਡੀਪੋਰਟ ਹੋ ਕੇ ਆਉਣ ਵਾਲੇ ਜਿਹੜੇ ਰਸਤੇ ਦੇ ਵਿੱਚ ਹੀ ਨੇ, ਯਾਨੀ ਜਹਾਜ਼ ਉੱਥੋਂ ਚੱਲ ਪਿਆ, ਲੈਂਡ ਫਿਰ ਤੋਂ ਯਾਨੀ America ਦਾ ਜਹਾਜ਼ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਲੈਂਡ ਕਰਨ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੀ ਸਰਕਾਰ ਯਾਨੀ ਸੀਐਮ ਭਗਵੰਤ ਮਾਨ ਨੇ ਵੱਡਾ ਵਿਰੋਧ ਕੀਤਾ ਸੀ ਕਿ ਪੰਜਾਬ ਦੇ ਵਿੱਚ ਲੈਂਡ ਨਾ ਕਰਵਾਇਆ ਜਾਵੇ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਇਹ ਦੇਖਾਂਗੇ ਕਿ ਭਾਰਤ ਦੇ ਜਿੰਨੇ ਨੌਜਵਾਨ ਆ ਰਹੇ ਨੇ, ਪੰਜਾਬੀਆਂ ਦੀ ਸੰਖਿਆ ਕਿੰਨੀ ਹੈ ਔਰ ਚੌਥੇ ਜਹਾਜ਼ ਦਾ ਕੀ ਮਾਮਲਾ, ਉਹ ਵੀ ਤੁਹਾਨੂੰ ਦੱਸਾਂਗੇ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਤਾਂ ਇੱਕ ਹੋਰ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈਗੀ ਹੈ ਕਿ ਤੀਸਰਾ ਜਹਾਜ਼ ਵੀ ਲੈਂਡ ਕਰਵਾਇਆ ਜਾ ਸਕਦਾ ਹੈ। ਇੱਕ ਸੌ ਸਤਵੰਜਾ ਭਾਰਤੀਆਂ ਨੂੰ ਲੈ ਕੇ ਅੱਜ ਤੀਸਰਾ ਜਹਾਜ਼ ਪਹੁੰਚੇਗਾ। ਵੱਡੀ ਖਬਰ ਹੈਗੀ ਹੈ ਇਸ ਸਮੇਂ ਦੀ, ਕਿਉਂਕਿ ਇੱਕ ਸੌ ਸਤਵੰਜਾ ਦੇ ਕਰੀਬ ਆ ਰਹੇ ਨੇ ਤੇ ਰਾਤ ਸਾਢੇ ਦਸ ਵਜੇ ਇਹ ਲੈਂਡ ਹੋ ਸਕਦਾ ਹੈ ਜਹਾਜ਼, ਅੰਮ੍ਰਿਤਸਰ ਏਅਰਪੋਰਟ ਤੇ ਇਸ ਨੂੰ ਉਤਾਰਿਆ ਜਾ ਸਕਦਾ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਹੈ ਕਿ ਇਸ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਧ ਹੋ ਸਕਦੇ ਨੇ। ਅੰਮ੍ਰਿਤਸਰ ਹਵਾਈ ਅੱਡੇ ਤੇ ਉਤਾਰਿਆ ਜਾਵੇਗਾ। ਇੱਕ ਸੌ ਸਤਵੰਜਾ ਭਾਰਤੀਆਂ ਨੂੰ ਲੈ ਕੇ ਜਹਾਜ਼ ਆ ਰਿਹਾ, ਇਸ ਦੇ ਵਿੱਚੋਂ ਸਤਵੰਜਾ ਦੇ ਕਰੀਬ ਪੰਜਾਬ ਦੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਦੇਖਿਆ ਜਾਵੇ ਤਾਂ ਟਰੰਪ ਪ੍ਰਸ਼ਾਸਨ ਨੇ ਤਕਰੀਬਨ ਦੋ ਦੋ ਜਹਾਜ਼ ਜੋ ਭੇਜੇ ਹੋਏ ਨੇ, ਇਹਨਾਂ ਦੇ ਵਿੱਚ ਦੋ ਸੌ ਵੀਹ ਭਾਰਤੀ ਵਾਪਸ ਆ ਚੁੱਕੇ ਨੇ ਤੇ ਪਚਾਨਵੇਂ ਇਹਨਾਂ ਦੇ ਵਿੱਚੋਂ ਪੰਜਾਬੀ ਹੈਗੇ ਨੇ। ਤਾਂ ਹੁਣ ਸਤਵੰਜਾ ਹੋਰ ਪੰਜਾਬੀ ਵਾਪਸ ਆ ਰਹੇ ਨੇ। ਅੱਜ ਜਹਾਜ਼ ਜਿਹੜਾ ਹੈ ਉਹ ਵਾਪਸ ਆ ਰਿਹਾ ਇੱਕ ਸੌ ਸਤਵੰਜਾ ਭਾਰਤੀਆਂ ਨੂੰ ਲੈ ਕੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਰਾਤ ਦਸ ਜਾਂ ਸਾਢੇ ਦਸ ਵਜੇ ਦੇ ਕਰੀਬ ਇਹ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤਾ ਜਾ ਸਕਦਾ ਹੈ।
ਤਾਂ ਇਹਦੇ ਵਿੱਚ ਇੱਕ ਸੌ ਸਤਵੰਜਾ ਬੰਦੇ ਆ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸਤਵੰਜਾ ਯਾਨੀ ਪੰਜਾਬੀ ਦੱਸੇ ਜਾ ਰਹੇ ਨੇ। ਇਹ ਜਿਹੜੀ ਚਰਚਾ ਮੈਂ ਅੱਗੇ ਵੀ ਕਰੂੰਗਾ ਤੁਹਾਡੇ ਨਾਲ ਕਿ ਪੰਜਾਬ ਦੇ ਨਾਲ ਲੈਣਾ ਦੇਣਾ ਕੀ ਹੈ ਟਰੰਪ ਸਰਕਾਰ ਦਾ ਔਰ ਨਰਿੰਦਰ ਮੋਦੀ ਦਾ, ਯਾਨੀ ਦੇਸ਼ ਦੇ ਪ੍ਰਧਾਨ ਮੰਤਰੀ ਦਾ। ਔਰ ਹੁਣ ਦੂਜੀ ਖਬਰ ਤੇ ਆ ਜਾਓ, ਜਿਹੜਾ ਕਿ ਸੀਐਮ ਭਗਵੰਤ ਮਾਨ ਅਸਤੀਫਾ ਦੇਣ ਜਾ ਰਹੇ ਨੇ, ਅਗਲਾ ਮੁੱਖ ਮੰਤਰੀ ਕੌਣ ਹੋ ਸਕਦਾ ਪੰਜਾਬ ਦਾ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜੀ ਵਿਚਾਰ ਚਰਚਾ ਕਰਨੀ ਹੈ ਉਹ ਵੀ ਬੜੀ ਅਹਿਮ ਹੈ, ਸੁਣੋ।
ਸਰਕਾਰ ਦੇ ਵੀ ਜਾਂ ਤਾਂ ਕੁਲਤਾਰ ਸਿੰਘ ਸੰਧਵਾਂ ਤੇ ਜਾਂ ਅਮਨ ਅਰੋੜਾ ਵੀ ਮੁੱਖ ਮੰਤਰੀ ਬਣੇ ਸਮਝੋ। ਅਗਲੇ ਜਿਹੜੇ ਦੋ ਸਾਲ ਬਾਕੀ ਰਹਿੰਦੇ ਆ ਸਰਕਾਰ ਦੇ ਕਾਰਜਕਾਲ ਦੇ, ਜਾਂ ਤਾਂ ਪੰਜਾਬ ਵਾਸਤੇ ਬਹੁਤ ਜ਼ਿਆਦਾ ਚੰਗੇ ਆ
ਹੂੰ
ਜਿਹੜੇ ਹਿਸਾਬ ਨਾਲ ਲੈਟਰ ਜਾਰੀ ਕੀਤੀ ਗਈ, ਜਾਂ ਫਿਰ ਬਹੁਤ ਜ਼ਿਆਦਾ ਮਾੜੇ ਆ।
ਹੂੰ ਹੂੰ ਹੂੰ।
ਉਹਦਾ ਕਾਰਨ, ਹਾਂ, ਮੈਨੂੰ ਪਤਾ ਤੁਸੀਂ ਸਵਾਲ ਕਰਨ ਲੱਗੇ ਸੀ।
ਹੂੰ। ਹੂੰ, ਮਾੜੇ ਕਿੱਦਾਂ?
ਮਾੜੇ ਮਾੜੇ ਇਸ ਕਰਕੇ ਹੈ ਵੀ ਜੇ ਜਿਹੜੇ ਤਰੀਕੇ ਨਾਲ ਕਿਹਾ ਗਿਆ ਵੀ ਲੈਟਰ ਦੇ ਵਿੱਚ ਜਿਹੜਾ ਨਾ ਉਹ ਸਾਰਾ ਹਰ ਇੱਕ ਸਿਵਲ ਹੈ ਤੇ ਚਾਹੇ ਪੁਲਿਸ ਪ੍ਰਸ਼ਾਸਨ ਹੈ, ਉਹ ਸਾਰਿਆਂ ਨੂੰ ਇੱਕ ਰੱਸੇ ਰੱਖਿਆ ਗਿਆ ਲੈਟਰ ਦੇ ਵਿੱਚ।
ਹੂੰ। ਹੂੰ। ਹੂੰ।
ਉਹਦੇ ਵਿੱਚ ਇਹ ਚੀਜ਼ ਹੈ ਵੀ ਚਾਹੇ ਉਹ ਜ਼ਿਲ੍ਹੇ ਦੇ ਡੀਸੀ ਸਾਹਿਬਾਨ ਹੈ, ਚਾਹੇ ਐਸਐਸਪੀ ਸਾਹਿਬਾਨ ਹੈ, ਚਾਹੇ ਐਸਪੀ ਸਾਹਿਬਾਨ ਹੈ, ਚਾਹੇ ਡੀਐਸਪੀ ਹੈ, ਚਾਹੇ ਐਸਐਚਓ ਹੈ, ਚਾਹੇ ਉਹਦੇ ਵਿੱਚ ਜਿਹੜਾ ਹੈਗਾ ਐਸਡੀਐਮ ਹੈ, ਚਾਹੇ ਤਹਿਸੀਲਦਾਰ ਹੈ, ਕੋਈ ਵੀ ਹੈ, ਮਤਲਬ ਜਿਹੜਾ ਵੀ ਮਹਿਕਮਾ ਐਮਐਲਏ ਤੇ ਐਮਪੀ ਦੀ ਗੱਲ ਨਹੀਂ ਸੁਣੂਗਾ,
ਹੂੰ। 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 ਹੂੰ।
ਉਹਨਾਂ ਤੇ ਜਿਹੜਾ ਉਹ ਬਣਦੀ ਕਾਰਵਾਈ ਕੀਤੀ ਜਾਊਗੀ, ਮਤਲਬ ਕਿ ਉਹਨਾਂ ਦੀ ਫੀਡਬੈਕ ਜਿਹੜੀ ਅਫਸਰਾਂ ਦੀ।
ਤਾਂ ਹੁਣ ਜਿਹੜੀ ਤੁਸੀਂ ਖਬਰ ਸੁਣੀ ਹੈ, ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ। ਆਸ਼ੰਕਾ ਦੋ ਬੰਦਿਆਂ ਦੀ ਜਤਾਈ ਜਾ ਰਹੀ ਹੈ, ਕੁਲਤਾਰ ਸਿੰਘ ਸੰਧਵਾਂ ਔਰ ਦੂਜੇ ਪਾਸੇ ਅਮਨ ਅਰੋੜਾ। ਯਾਨੀ ਕਿ ਕੇਜਰੀਵਾਲ ਨੇ ਜਾਣਬੁੱਝ ਕੇ ਅਮਨ ਅਰੋੜਾ ਨੂੰ ਪ੍ਰਧਾਨਗੀ ਦਾ ਅਹੁਦਾ ਦਿੱਤਾ ਸੀ ਸੀਐਮ ਮਾਨ ਤੋਂ ਖੋਹ ਕੇ, ਔਰ ਸੀਐਮ ਮਾਨ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਜਿਹੜਾ ਕੇਜਰੀਵਾਲ ਆ ਮੇਰੇ ਨਾਲ ਗੇਮ ਕਿਵੇਂ ਖੇਡ ਰਿਹਾ। ਉਸ ਤੋਂ ਬਾਅਦ ਜਿਹੜਾ ਅਹੁਦਾ ਚਲਿਆ ਗਿਆ ਪ੍ਰਧਾਨਗੀ ਦਾ ਅਮਨ ਅਰੋੜਾ ਕੋਲ, ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਆਸ਼ੰਕਾ ਜਿਹੜੀ ਉਹ ਅਮਨ ਅਰੋੜਾ ਔਰ ਦੂਜੇ ਪਾਸੇ ਕੁਲਤਾਰ ਸਿੰਘ ਸੰਧਵਾਂ। ਔਰ ਜਿਹੜਾ ਹੁਣ ਡੀਪੋਰਟ ਹੋਣ ਵਾਲੇ ਪੰਜਾਬੀਆਂ ਦੀ ਗੱਲ ਆ, ਉਹਦੇ ਵਿੱਚ ਤਾਂ ਟਰੰਪ ਸਰਕਾਰ ਔਰ ਮੋਦੀ ਸਰਕਾਰ, ਯਾਨੀ ਹਿੰਦੁਸਤਾਨ ਪੱਧਰ ਦੀ ਸਰਕਾਰ, ਲਗਾਤਾਰ ਯਾਨੀ ਪੰਜਾਬ ਦੇ ਲੋਕਾਂ ਨੂੰ ਡੀਪੋਰਟ ਕਰਾ ਰਹੀ ਹੈ ਜਾਣਬੁੱਝ ਕੇ, ਕਿਉਂਕਿ ਹੁਣ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਸਹੀ ਢੰਗ ਦੇ ਨਾਲ, ਲੀਗਲ ਤਰੀਕੇ ਦੇ ਨਾਲ ਗਏ ਨੇ, ਉਹਨਾਂ ਨੂੰ ਵੀ ਡੀਪੋਰਟ ਕਰਕੇ ਇੱਧਰ ਲਿਆਂਦਾ ਜਾ ਰਿਹਾ। ਕਈ ਪਹਿਲਾਂ ਕੁੜੀਆਂ ਵੀ ਆਈਆਂ ਨੇ, ਆ ਜਿਹੜੇ ਹੁਣ ਆਉਣਗੇ ਦੋ ਸੌ ਇੱਕ ਸੌ ਸਤਵੰਜਾ ਲੋਕ ਨੇ ਉਹਦੇ ਵਿੱਚ, ਜਿਹਦੇ ਵਿੱਚ ਕੁੱਲ ਸੰਖਿਆ ਪੰਜਾਬੀਆਂ ਦੀ ਸਤਵੰਜਾ ਹੀ ਹੈ। ਪਰ ਉਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੋਣੀ ਹੈ ਕਿ ਜਿਹੜੇ ਸਹੀ ਢੰਗ ਦੇ ਨਾਲ ਗਏ ਨੇ, ਇਹ ਸ਼ੰਕਾ ਜਤਾਈ ਜਾ ਰਹੀ ਹੈ ਵੀ ਉਹਦੇ ਵਿੱਚ ਸਹੀ ਢੰਗ ਦੇ ਨਾਲ ਲੋਕਾਂ ਨੂੰ, ਜਿਹੜੇ ਗਏ ਹੋਏ ਲੋਕ ਨੇ, ਉਹਨਾਂ ਨੂੰ ਵੀ ਡੀਪੋਰਟ ਕਰਕੇ ਲਿਆਂਦਾ ਜਾ ਰਿਹਾ। ਇਹਦੇ ਪਿੱਛੇ ਦੀ ਮਨਸ਼ਾ ਕੀ ਹੈ? ਬਹੁਤ ਵੱਡਾ ਰਾਜ਼ ਛੁਪਿਆ ਹੋਇਆ, ਕਿਉਂਕਿ ਤੁਹਾਨੂੰ ਲੱਗਦਾ ਵੀ ਜਿਵੇਂ ਕੋਈ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਮੀਡੀਆ ਨੇ ਇਹ ਗੱਲ ਧਰੀ ਹੋਵੇ ਕਿ ਇਹਦੇ ਪਿੱਛੇ ਦਾ ਰਾਜ਼ ਕੀ ਹੈ, ਪਰ ਉਹ ਵੀ ਤੁਹਾਡੇ ਸਾਹਮਣੇ ਮੈਂ ਦੱਸਣ ਜਾ ਰਿਹਾ। ਦੇਖੋ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਿਸਾਨੀ ਮੋਰਚਾ ਲੱਗਦਾ ਦਿੱਲੀ ਦੇ ਵਿੱਚ, ਜਦੋਂ ਇੱਕ ਝੰਡਾ ਚੜਾਇਆ ਜਾਂਦਾ ਲਾਲ ਕਿਲੇ ਦੇ ਉੱਤੇ, ਬਹੁਤ ਸਾਰੇ ਲੋਕਾਂ ਦੀਆਂ ਗ੍ਰਿਫਤਾਰੀਆਂ ਵੀ ਹੁੰਦੀਆਂ, ਬੇਹੱਦ ਜ਼ਿਆਦਾ ਲੋਕ ਸ਼ਹੀਦ ਯਾਨੀ ਚੜ੍ਹਾਈ ਵੀ ਕਰ ਜਾਂਦੇ ਨੇ। ਤਾਂ ਫਿਰ ਉਸ ਤੋਂ ਬਾਅਦ ਇੱਕ ਲੰਬੀ ਸ਼ਤਰੰਜ ਵਿਛਾਈ ਗਈ ਹੈ। ਤਾਂ ਜਦੋਂ ਫਿਰ ਉਹਨਾਂ ਨੇ ਯਾਨੀ ਕਿਸਾਨਾਂ ਨੇ ਉੱਥੋਂ ਧਰਨਾ ਨਹੀਂ ਚੱਕਿਆ, ਤਾਂ ਮੋਦੀ ਸਾਹਿਬ ਨੇ ਕੀ ਕੀਤਾ ਆ, ਹੁਣ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਬਦਲਾ ਲੈਣਾ ਸ਼ੁਰੂ ਕਰ ਦਿੱਤਾ। ਜਿੰਨੇ ਵੀ ਪੰਜਾਬ ਦੇ ਵਿੱਚੋਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਗਏ ਨੇ, ਹਾਲੇ ਤਾਂ ਕੀ ਹੈ, ਹਾਲੇ ਤਾਂ ਅਮਰੀਕਾ ਹੀ ਕੱਢ ਰਿਹਾ।
ਇਹਨਾਂ ਦਾ ਸੰਪਰਕ ਬਾਕੀ ਦੇਸ਼ਾਂ ਦੇ ਨਾਲ ਵੀ ਹੈਗਾ। ਕੈਨੇਡਾ ਦੇ ਵਿੱਚੋਂ ਕਿਵੇਂ ਡੀਪੋਰਟ ਹੋ ਕੇ ਆਉਂਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਕਿਉਂ? ਕਿਉਂਕਿ ਦੋਵੇਂ ਤਿੰਨੇ ਦੇਸ਼ਾਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਯਾਨੀ ਇਹਨਾਂ ਦੇ ਰਿਸ਼ਤੇ ਨੇ। ਜਿਹੜਾ ਸਾਡਾ ਭਾਰਤ ਦਾ ਪ੍ਰਧਾਨ ਮੰਤਰੀ ਹੈ, ਇਹੀ ਡੀਪੋਰਟ ਕਰਾਉਣ ਦੇ ਵਿੱਚ ਵੱਡਾ ਹੱਥ ਹੈ, ਕਿਉਂਕਿ ਤੁਸੀਂ ਮੋਦੀ ਦੀ ਸਪੀਚ ਵੀ ਸੁਣੀ ਹੋਣੀ ਹੈ ਕਿ ਭਾਈ ਜਿਹੜੇ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਨੇ ਉਹਨਾਂ ਨੂੰ ਡੀਪੋਰਟ ਕਰਨਾ ਬਣਦਾ। ਪਰ ਕਿਤੇ ਨਾ ਕਿਤੇ ਇਹ ਸਰਕਾਰ ਇਹ ਵੀ ਤਾਂ ਕਹਿ ਦਿੰਦੀ ਕਿ ਭਾਈ ਜਿਹੜਾ ਪੈਸਾ ਲੱਗਿਆ ਉਹ ਅਸੀਂ ਇੱਕ ਵਾਰ ਤਾਂ ਦੇਵਾਂਗੇ ਵਾਪਸ, ਉਸ ਤੋਂ ਬਾਅਦ ਜਿਹੜਾ ਕਿ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਜਾਊਗਾ, ਵੈਸੇ ਉਹਨਾਂ ਨੂੰ ਕਰਨਾ ਜ਼ਰੂਰੀ ਹੈ ਕਿਉਂਕਿ ਕੁਝ ਵੀ ਹਾਦਸੇ ਵਾਪਰ ਜਾਂਦੇ ਨੇ, ਬਹੁਤ ਸਾਰੇ ਨੌਜਵਾਨਾਂ ਦੀਆਂ ਜਾਨਾਂ ਵੀ ਗਈਆਂ ਨੇ। ਨੌਜਵਾਨਾਂ ਨੂੰ ਨਹੀਂ ਜਾਣਾ ਚਾਹੀਦਾ, ਹਰ ਕੋਈ ਕਹਿੰਦਾ, ਕਿਉਂਕਿ ਜਦੋਂ ਡੌਂਕੀ ਲਾ ਕੇ ਜਾਂਦੇ ਨੇ ਕਈਆਂ ਦੇ ਸੱਪ ਲੜੇ ਨੇ, ਕਈਆਂ ਨੂੰ ਉੱਥੇ ਪਿੰਜਰ ਪਏ ਨੇ, ਕਈ ਤਾਂ ਨਦੀਆਂ ਨਹਿਰਾਂ ਦੇ ਵਿੱਚ ਹੀ ਰਹਿ ਜਾਂਦੇ, ਜਦੋਂ ਸਮੁੰਦਰ ਪਾਰ ਕਰਦੇ ਨੇ ਸਮੁੰਦਰਾਂ ਵਿੱਚ ਡੁੱਬ ਜਾਂਦੇ ਨੇ ਡੌਂਕੀ ਲਾਉਣ ਦੇ ਸਮੇਂ ਤੇ। ਇਹ ਗੱਲਾਂ ਬਹੁਤ ਸਾਰੀਆਂ ਗੰਭੀਰ ਨੇ ਕਿਉਂਕਿ ਬਹੁਤ ਸਾਰੇ ਪਰਿਵਾਰ ਉੱਜੜ ਗਏ ਨੇ ਇਹਨਾਂ ਦੇ ਨਾਲ। ਪਰ ਪੰਜਾਬ ਦੇ ਲੋਕਾਂ ਨੂੰ ਮੈਂ ਵੀ ਕਹਿਣਾ ਚਾਹੁੰਦਾ ਕਿ ਜਿੰਨੇ ਪੰਜਾਬੀ ਤੁਸੀਂ ਮੈਨੂੰ ਸੁਣਦੇ ਹੋ, ਪੰਜਾਬ ਨੂੰ ਛੱਡ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਕਿਤੇ ਵੀ ਜਾਣ ਦਾ ਨਾ ਸੋਚੋ, ਕਿਉਂਕਿ ਪੰਜਾਬ ਦੀ ਧਰਤੀ ਸਾਡੀ ਬਹੁਤ ਸੋਹਣੀ ਹੈ, ਜਿਹਦੇ ਉੱਤੇ ਤੁਸੀਂ ਅਮਰੀਕਾ ਵਰਗਾ ਦੇਸ਼ ਹੀ ਸਮਝ ਕੇ ਰਹਿ ਸਕਦੇ ਆ। ਤਾਂ ਹੁਣ ਠੀਕ ਆ ਪੰਜਾਬੀਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।